ਇਸ ਤਰ੍ਹਾਂ ਦਾ ਮਾਹੌਲ ਹੋਇਆ ਪਿਆ ਕਿ ਕੋਈ ਕਿਸੇ ਨੂੰ ਕਹੇ ਕਿ ਨਾ ਕਿਸੇ ਦੇ ਕਹਿਣ ਤੇ ਵੋਟ ਪਾਉਂਦਾ, ਆਪਣੀ ਮਰਜ਼ੀ ਨਾਲ ਪਾਉਂਦਾ। ਪਹਿਲਾਂ ਵੀ ਸਰਕਾਰ ਬਣੀ ਹੈ, ਲੋਕਾਂ ਨੇ ਆਪਣੀ ਮਰਜ਼ੀ ਨਾਲ ਵੋਟ ਪਾਈ ਆ। ਕਿਸੇ ਤੋਂ ਪੈਸੇ ਵੀ ਲਏ ਤਾਂ ਪੈਸੇ ਵਾਲੇ ਬੰਦੇ ਨੂੰ ਕੋਈ ਵੋਟ ਪਾ ਕੇ ਰਾਜੀ ਨਹੀਂ। ਉਹ ਤਾਂ ਦੇਖੋ 15-20 ਸਾਲ ਉਹਨਾਂ ਨੇ ਕੀਤਾ ਇੱਥੇ ਕੰਮ ਬਹੁਤ ਵਧੀਆ ਕੀਤਾ। ਮੈਂ ਵੀ ਅਕਾਲੀ ਦਲ ਪਾਰਟੀ 'ਚ ਰਿਹਾ। ਇਹ ਗੱਲ ਨਹੀਂ, ਕੰਮ ਕੀਤੇ ਆ ਉਹਨਾਂ ਨੇ, ਕਰਨਾ ਉਹਨਾਂ ਦਾ ਫਰਜ਼ ਵੀ ਬਣਦਾ ਸੀ ਕਿ 20 ਸਾਲ ਉਹਨਾਂ ਨੇ ਚੰਗਾ ਇੱਥੇ ਪੰਜਾਬ ਦੇ ਉੱਤੇ ਰਾਜ ਕੀਤਾ। ਪੰਜ ਵਾਰੀ ਉਹਨਾਂ ਦੀ ਸਰਕਾਰ ਬਣੀ, ਤਾਂ ਜੇ ਉਹ ਚੰਗੇ ਕੰਮ ਕਰੇ ਤਾਂ ਤਾਂ ਹੀ ਪੰਜ ਵਾਰੀ ਬਣੀ। ਲੱਖਾ ਸਿਧਾਣਾ ਵਰਗੇ ਤਾਂ ਐਵੇਂ ਤੁਰੇ ਫਿਰਦੇ, ਇਹਨਾਂ ਦੇ ਤਾਂ ਬਹੁਤ ਤਰ੍ਹਾਂ ਦੇ ਲੋਕ ਤੁਰੇ ਫਿਰਦੇ ਆ ਜੀ। ਉਹਨਾਂ ਦਾ ਇਹ ਦੂਜੇ ਨਾਲ ਅਟੈਚਮੈਂਟ ਹੁੰਦੀ ਆ। ਇਹ ਕੋਈ ਪਾਰਟੀ ਲੈਵਲ ਦੇ ਬੰਦੇ ਨਹੀਂ ਹੈ, ਨਾ ਇਹਨਾਂ ਦਾ ਕਿੰਨਾ ਸਕੋਪ ਬਣਦਾ ਇਹਨਾਂ ਦਾ।
ਇਸ ਟਾਈਮ ਜਿਹੜੀ ਹਰਸਿਮਰਤ ਕੌਰ ਬਾਦਲ ਹੈ, ਉਸਨੇ ਵੱਡੇ ਵੱਡੇ ਇਸ ਤੋਂ ਪਹਿਲਾਂ ਜਿਹੜੇ ਆਪਣਾ ਕੰਮ ਕੀਤੇ ਨੇ, ਉਹਨਾਂ ਨੇ ਵਾਅਦਾ ਕੀਤਾ ਸੀਗਾ ਵੀ ਅਸੀਂ ਆਹ ਕੰਮ ਕੀਤਾ, ਆਹ ਕੰਮ ਕੀਤਾ, ਤੇ ਹੁਣ ਲੱਗਦਾ ਵੀ ਉਹਨਾਂ ਦੁਬਾਰਾ ਵੋਟ ਹੋਣਗੇ। ਕੰਮ ਨੇ ਜਿਹੜੇ ਸਾਰੇ ਉਹਨਾਂ ਨੇ ਕੀਤੇ ਨੇ।
ਬਹੁਤ ਬਹੁਤ। ਜਿੰਨੇ ਕੈਂਡੀਡੇਟ ਆ, ਸਭ ਤੋਂ ਪਹਿਲੇ ਨੰਬਰ।
ਜਲੰਧਰ ਦੀ ਐਗਜ਼ਾਮਪਲ ਸਾਡੇ ਸਾਹਮਣੇ ਹੈ। ਕਿਹੜੇ ਕੈਂਡੀਡੇਟ ਬਾਰੇ ਕੀ ਕਹੀਏ? ਜਿਹੜਾ ਟੀਨੂ ਆ, ਉਹ ਕਿਹੜੀ ਪਾਰਟੀ 'ਚ ਸੀ? ਜਿਹੜਾ ਸੁਸ਼ੀਲ ਰਿੰਕੂ ਆ, ਉਹ ਕਿਹੜੀ ਪਾਰਟੀ ਸੀ? ਜਿਹੜਾ ਅੱਜ ਕਾਂਗਰਸ 'ਚ ਆ, ਉਹ ਕਿਹੜੀ ਪਾਰਟੀ 'ਚ ਸੀ? ਕਿਸੇ ਪਾਰਟੀ ਬਾਰੇ ਕੋਈ ਵੀ ਜਿਹੜਾ ਹੈਗਾ ਗੱਲ ਕਹਿਣੀ, ਉਹ ਅਜੇ ਤੱਕ ਠੀਕ ਨਹੀਂ। ਜਿੱਥੋਂ ਤੱਕ ਹਰਸਿਮਰਤ ਦੀ ਗੱਲ ਹੈਗੀ ਆ, ਇਹਦੇ ਵਿੱਚ ਕੋਈ ਰੌਲਾ ਹੀ ਨਹੀਂ ਕਿ ਬਠਿੰਡੇ ਦੇ ਵਿੱਚ ਜਿਸ ਤਰ੍ਹਾਂ ਏਮਜ਼ ਆਇਆ ਹੈ, ਜਾਂ ਆਪਣੇ ਨੈਸ਼ਨਲ ਲੈਵਲ ਦੀ ਯੂਨੀਵਰਸਿਟੀ ਆਈ ਹੈ, ਸੈਂਟਰਲ ਯੂਨੀਵਰਸਿਟੀ, ਔਰ ਬਹੁਤ ਜ਼ਿਆਦਾ ਕੰਮ ਕੀਤੇ ਆ, ਔਰ ਉਹ ਪੰਜ ਵਾਰੀ ਇੱਥੋਂ ਦੇ ਚੀਫ ਮਿਨਿਸਟਰ ਵੀ ਬਣੇ ਆ।
ਭਾਰਤੀ ਜਨਤਾ ਪਾਰਟੀ ਵਾਲਿਆਂ ਜ਼ਮਾਨਤ ਜ਼ਬਤ ਹੋ ਜੇ ਵਧੀਆ, ਜੇ ਬਚਣਾ ਤਾਂ ਸੰਵਿਧਾਨ ਬਦਲ ਦੇਣਗੇ ਇਹ। ਮੋਦੀ ਕਹਿੰਦਾ ਮੈਂ ਬਚਾਉਣ ਵਾਲਾ ਕੱਲਾ ਜੰਮਿਆ, ਹੋਰ ਨਹੀਂ ਕੋਈ ਜੰਮਿਆ, ਛੜਾ ਛਾਂਟਾ ਅੱਗਾ ਨਹੀਂ ਬਚਾਂਗੇ ਦਾ ਕਿ ਨਹੀਂ?
ਸਹੀ ਹੈ, ਸਹੀ।
ਇਸ ਵਾਸਤੇ ਇਹਨੂੰ ਭਜਾਉਣਾ ਜ਼ਰੂਰੀ ਆ ਆਪਾਂ ਇਹਨਾਂ ਨੂੰ। ਕੀ ਹਾਲ ਹੈ ਕਿਸਾਨਾਂ ਦਾ, ਕੀ ਹਾਲ ਕਰਤਾ ਇਹਨੇ ਕਿਸਾਨਾਂ ਆਪਾਂ ਨੂੰ। ਹਰਿਆਣੇ ਚ ਮਨੋਹਰ ਲਾਲ ਖੱਟਰ ਨੇ ਬਾਰਡਰ ਤੱਕ ਕਿਸੇ ਦਾ ਡਾਂਗਾਂ ਨਾਲ ਮਾਰਿਆ। ਮਲੂਕੇ ਦੇ ਨੂੰ ਆ ਸਾਰੀ ਉਮਰ ਤਾਂ ਅਕਾਲੀ ਦਲ ਚ ਖਾਈ ਗਈ, ਮਾਲ ਖਾਈ ਗਈ ਪਤਾ ਇਹ, ਤੇ ਹੁਣ ਇਹ ਪੈਸੇ ਦੇਤੇ ਜਾਂ ਲੈ ਲਏ, ਪੈਸੇ ਲੈ ਕੇ ਉਧਰ ਜਾ ਵੜੀ ਨੇ, ਸ਼ਰਮ ਨਹੀਂ ਆਉਂਦੀ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ The Summer News ਤੇ ਮੈਂ bathinda ਤੋਂ ਜਸਕਰਨ ਸਿੰਘ। Bathinda ਹੌਟ ਸੀਟ, ਲੋਕ ਸਭਾ ਜਿਹੜੀ ਹੌਟ ਸੀਟ ਆ bathinda, ਜਿੱਥੇ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਦੁਬਾਰਾ ਤੋਂ ਅਕਾਲੀ ਦਲ ਦੇ ਉਮੀਦਵਾਰ ਹਨ ਅਤੇ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੀ ਇੱਥੋਂ ਉਮੀਦਵਾਰ ਹਨ। ਉਹਦੇ ਨਾਲ ਜੀਤਮਿੰਦਰ ਸਿੰਘ ਸਿੱਧੂ ਵੀ ਇੱਥੋਂ ਉਮੀਦਵਾਰ ਹਨ ਤੇ ਜੇ ਆਪਾਂ ਗੱਲ ਕਰੀਏ ਲੱਖਾ ਸਿਧਾਣਾ ਨੇ ਜੋ ਸਮਾਜ ਸੇਵੀ ਨੇ, ਉਹ ਵੀ ਇੱਥੋਂ ਉਮੀਦਵਾਰ ਨੇ। ਤੇ ਅਸੀਂ ਜੇ ਪਹੁੰਚੇ ਹਾਂ bathinda ਦੇ ਇਹ ਦਾਦੀ ਪੋਤੀ ਪਾਰਕ ਵਿਖੇ, ਜਿੱਥੇ ਇੱਕ ਮਹਿਫਲ ਲੱਗੀ ਹੋਈ ਹੈ, ਲੋਕਾਂ ਵੱਲੋਂ ਇਸੇ ਵਿਸ਼ੇ ਦੇ ਉੱਤੇ ਚਰਚਾ ਕੀਤੀ ਜਾ ਰਹੀ ਹੈ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਵੀ ਹੁਣ ਲੋਕ ਸਭਾ ਸੀਟ ਆ ਗਈ ਹੈ ਚੋਣਾਂ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਜੀਤ ਸਿੰਘ ਬਾਈ ਹੈ ਜੀ।
ਹੁਣ ਇਸ ਟਾਈਮ ਚੋਣਾਂ ਦਾ ਜਿਹੜਾ ਹੈਗਾ ਮਾਹੌਲ ਪੂਰਾ ਵੀ ਆਪਣਾ ਗਰਮ ਹੋਇਆ ਪਿਆ ਹੈ, ਕਿਸ ਤਰ੍ਹਾਂ ਲੱਗਦਾ ਹੈ ਮਾਹੌਲ ਦੀ ਗੱਲ ਕਰੀਏ ਤਾਂ?
ਮਾਹੌਲ ਤਾਂ ਦੇਖੋ ਸਾਰੀਆਂ ਲੋਕਾਂ ਦੇ ਨਾਲ ਆ, ਹਰ ਬੰਦੇ ਦੀ ਆਪੋ ਆਪਣੀ ਸੋਚ ਆ। ਇਸ ਤਰ੍ਹਾਂ ਦਾ ਮਾਹੌਲ ਹੋਇਆ ਪਿਆ ਕਿ ਕੋਈ ਕਿਸੇ ਨੂੰ ਕਹੇ ਕਿ ਨਾ ਕਿਸੇ ਦੇ ਕਹਿਣ ਤੇ ਵੋਟ ਪਾਉਂਦਾ, ਆਪਣੀ ਮਰਜ਼ੀ ਨਾਲ ਪਾਉਂਦਾ। ਠੀਕ ਆ, ਇਸ ਤੋਂ ਪਹਿਲਾਂ ਵੀ ਸਰਕਾਰ ਬਣੀ ਆ, ਲੋਕਾਂ ਨੇ ਆਪਣੀ ਮਰਜ਼ੀ ਨਾਲ ਵੋਟ ਪਾਈ ਆ। ਕਿਸੇ ਤੋਂ ਪੈਸੇ ਵੀ ਲਏ ਤਾਂ ਪੈਸੇ ਵਾਲੇ ਬੰਦੇ ਨੂੰ ਕੋਈ ਵੋਟ ਪਾ ਕੇ ਰਾਜੀ ਨਹੀਂ। ਅੱਜ ਕੱਲ੍ਹ ਉਹ ਬੰਦਾ ਹੀ ਕਾਮਯਾਬ ਆ ਜਿਹੜਾ ਕਿ ਪੜ੍ਹੇ ਲਿਖਿਆਂ ਦੇ ਵਿੱਚ ਪੜ੍ਹੇ ਲਿਖਿਆਂ ਦੀ ਗੱਲ ਸੁਣਦਾ ਤੇ ਉਹਨਾਂ ਦੇ ਮੁਤਾਬਕ ਚੱਲਦਾ, ਜਾਂ ਪੜ੍ਹੇ ਲਿਖੇ ਬੰਦਿਆਂ ਨੂੰ ਘਰ ਰੁਜ਼ਗਾਰ ਨੌਕਰੀਆਂ ਚੰਗੀਆਂ ਮਿਲਣ, ਉਸੇ ਨੂੰ ਵੋਟ ਪਾਊਗਾ।
ਔਰ 4 ਸਾਲਾਂ 'ਚ
ਹੋਰ ਕੋਈ ਐਂ ਤਾਂ ਹੈ ਨਹੀਂਗਾ ਦੂਜੇ ਆਦਮੀ ਨੂੰ ਵੋਟ ਪਾਊਗਾ। ਉਹ ਦੇਖੋ ਅੱਜ ਦੀ ਮੌਕੇ ਦੀ ਸਰਕਾਰ ਜੇ ਚੰਗਾ ਕੰਮ ਕਰੂਗੀ ਤਾਂ ਅੱਗੇ ਵੀ ਨੂੰ ਵਧੀਆ ਵੋਟਾਂ ਪੈਣਗੀਆਂ ਤੇ ਲੋਕ ਜਿਹੜੇ ਪੜ੍ਹੇ ਲਿਖੇ ਬੱਚੇ ਉਹ ਚੰਗਾ ਇਸ ਗੱਲ ਦਾ ਗੁਣ ਗਾਉਣਗੇ ਤੇ ਸਰਕਾਰ ਨਵੀਂ ਬਣਾਉਣਗੇ। ਲੋਕ ਸਭਾ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਵਿੱਚੋਂ ਆਪਣੇ ਜਿਵੇਂ ਖੜੇ ਹੋਏ ਇੱਥੇ, ਉਹਨਾਂ ਉਮੀਦਵਾਰਾਂ ਨੂੰ ਵੋਟ ਪਾ ਕੇ ਕਾਮਯਾਬ ਕਰਨ ਦੀ ਕੋਸ਼ਿਸ਼ ਕਰਨਗੇ, ਕਿਉਂਕਿ ਜੇ ਬੰਦੇ ਨੂੰ ਚੰਗਾ ਕੰਮ ਮਿਲੂਗਾ, ਚੰਗੇ ਵੀ ਚੰਗੀਆਂ ਟ੍ਰੇਨਿੰਗਾਂ ਮਿਲਣਗੀਆਂ, ਚੰਗੇ ਕੋਈ ਨੌਕਰੀਆਂ ਮਿਲਣਗੀਆਂ, ਤਾਂ ਉਹ ਆਪਣੇ ਆਪ ਹੀ ਉਸ ਪਾਰਟੀ ਨਾਲ ਸੰਬੰਧਿਤ ਹੋਊਗਾ।
ਹਰਸਿਮਰਤ ਕੌਰ ਜਿਹੜੀ ਬਾਦਲ ਹੈ, ਉਸ ਤੋਂ ਉਸ ਵੱਲੋਂ ਵਾਅਦਾ ਕੀਤਾ ਜਾ ਵੀ ਮੈਂ ਇੱਥੇ ਇੰਨੇ ਵਿਕਾਸ ਦੇ ਵੀ ਆਪਾਂ ਕੰਮ ਕੀਤੇ ਨਹੀਂ, ਏਮਜ ਲੈ ਕੇ ਆਂਦਾ, ਸੜਕਾਂ ਦੀ ਗੱਲ ਕਰੀਏ ਜਾਂ ਹੋਰ ਇੱਥੇ ਆਪਣੀ ਵੀ ਉਹ ਯੂਨੀਵਰਸਿਟੀ ਨੂੰ ਉਹਨਾਂ ਨੂੰ ਲੈ ਕੇ ਆਉਂਦੀ ਆ। ਕੀ ਲੱਗਦਾ ਵੀ ਹੁਣ ਦੁਬਾਰਾ ਉਹਨਾਂ ਨੂੰ ਵੋਟ ਮਿਲਣੀ ਚਾਹੀਦੀ ਹੈ?
ਉਹ ਤਾਂ ਦੇਖੋ 15-20 ਸਾਲ ਉਹਨਾਂ ਨੇ ਕੀਤਾ ਇੱਥੇ ਕੰਮ ਬਹੁਤ ਵਧੀਆ ਕੀਤਾ। ਮੈਂ ਵੀ ਅਕਾਲੀ ਦਲ ਪਾਰਟੀ 'ਚ ਰਿਹਾ, ਮੈਂ ਕਿਤੇ ਬਾਹਰੋਂ ਨਹੀਂ ਗਿਆ, ਇੱਥੇ ਪੰਜਾਬ ਬਠਿੰਡੇ ਦੇ ਰਹਿਣ ਵਾਲਾ। ਸ਼ੁਰੂ ਤੋਂ ਲੈ ਕੇ ਸਾਡੇ ਦਾਦੇ ਪੜਦਾਦਿਆਂ ਤੋਂ ਪਹਿਲਾਂ ਚੱਲਦਾ ਹੁੰਦਾ ਸੀ ਇੱਥੇ। ਰਾਏ ਨਾਗਾ ਦੇ ਸਾਡੇ ਸੀਗੇ, ਕਾਂਗਰਸ ਪਾਰਟੀ ਨਾਲ ਵੀ ਰਹੇ, ਉਸ ਤੋਂ ਬਾਅਦ ਇੱਥੇ ਅਕਾਲੀ ਦਲ ਨਾਲ 90 ਤੋਂ ਲੈ ਕੇ ਤੁਸੀਂ ਲਾ ਲਓ 85 ਤੋਂ ਲੈ ਕੇ ਤੇ ਅੱਜ ਤੱਕ ਚੱਲਦੇ ਆਏ ਆ। ਕੋਈ ਮਾੜੀ ਗੱਲ ਨਹੀਂ, ਕੰਮ ਕੀਤੇ ਆ ਉਹਨਾਂ ਨੇ, ਕਰਨਾ ਉਹਨਾਂ ਦਾ ਫਰਜ਼ ਵੀ ਬਣਦਾ ਸੀ ਕਿ 20 ਸਾਲ ਉਹਨਾਂ ਨੇ ਚੰਗਾ ਇੱਥੇ ਪੰਜਾਬ ਦੇ ਉੱਤੇ ਰਾਜ ਕੀਤਾ, ਪੰਜ ਵਾਰੀ ਉਹਨਾਂ ਦੀ ਸਰਕਾਰ ਬਣੀ, ਤਾਂ ਜੇ ਉਹ ਚੰਗੇ ਕੰਮ ਕਰੇ ਤਾਂ ਤਾਂ ਹੀ ਪੰਜ ਵਾਰੀ ਬਣੀ ਆ। ਅੱਜ ਦੇਖੋ ਅੱਜ ਲੋਕਾਂ ਦਾ ਕੀ ਵਿਊ ਆ, ਠੀਕ ਹੈ, ਜੇ ਉਹਨਾਂ ਨੇ ਚੰਗੇ ਕੰਮ ਕਰੇ, ਉਹਨਾਂ ਦੇ ਚੰਗੇ ਮੁਤਾਬਕ ਸੋਚ ਦੇ ਮੁਤਾਬਕ ਜੇ ਉਹ ਗਏ, ਕਾਰਨ ਕੀ ਆ, ਪਿਛਲੇ ਪੰਜ ਵਾਰੀ ਇਲੈਕਸ਼ਨ ਹੋਏ ਆ, ਪਿਛਲੇ ਇਲੈਕਸ਼ਨ ਕਾਂਗਰਸ ਵੀ, ਅਕਾਲੀ ਦਲ ਵੀ, ਆਮ ਆਦਮੀ ਪਾਰਟੀ ਵੀ, ਨਵੀਂ ਵੀ, ਜੇ ਉਹਨਾਂ ਨੇ ਚੰਗੇ ਕੰਮ ਕਰੇ ਸੀ ਤਾਂ ਉਦੋਂ ਵੀ ਕੁਛ ਨਾ ਕੁਛ ਉਹ ਅੱਗੇ ਜਾ ਸਕਦੇ ਸੀ, ਪਰ ਠੀਕ ਹੈ ਨਹੀਂ ਲੋਕਾਂ ਦਾ ਨਹੀਂ ਚੰਗਾ ਲੱਗਾ ਲੋਕਾਂ ਨੂੰ। ਤਾਂ ਹੁਣ ਦੇਖੋ ਕਿਹੋ ਜਿਹਾ ਲੋਕਾਂ ਨੂੰ ਮਾਹੌਲ, ਜੋ ਆਪਦੀਆਂ ਚੀਜ਼ਾਂ ਨੂੰ ਸੁਧਾਰ ਕੇ ਅੱਗੇ ਚੰਗਾ ਪੰਜਾਬ ਦੇ ਲਈ ਕੰਮ ਕਰਨਗੇ ਤਾਂ ਲੋਕ ਉਹਨਾਂ ਨੂੰ ਵੋਟ ਪਾ ਸਕਦੇ। ਇਹ ਨਹੀਂ ਹੈਗਾ ਉਹਨਾਂ ਨੂੰ ਪਾਉਂਦੇ, ਪਰ ਉਹ ਦੇਖਣ ਵੀ ਸਾਡੇ 'ਚ ਕੀ ਕਮੀਆਂ, ਜੇ ਉਹ ਆਪਦੀਆਂ ਕਮੀਆਂ ਪੂਰੀਆਂ ਕਰਨਗੇ ਠੀਕ ਆ। ਨਹੀਂ ਆਮ ਆਦਮੀ ਪਾਰਟੀ ਦਾ ਟੌਪ ਦਾ ਕੰਮ ਕਰ ਰਹੀ ਹੈ, ਵਧੀਆ ਕਰ ਰਹੀ ਹੈ, ਚੰਗਾ ਲੋਕਾਂ ਨੂੰ ਸਹਿਯੋਗ ਦੇ ਰਹੀ ਹੈ। ਜੇ ਇਸ ਤਰ੍ਹਾਂ ਉਹ ਕਰਦੀ ਰਹੀ ਤਾਂ ਆਪਣੇ ਆਪ ਹੀ ਉਹਨਾਂ ਨੂੰ ਕਾਮਯਾਬ ਹੋਣਾ।
ਲੱਖਾ ਸਿਧਾਣਾ ਵੀ ਆਏ ਵੀ ਇਸ ਟਾਈਮ ਚੋਣ।
ਉਹਨਾਂ ਨੇ ਲੱਖਾਂ ਸਾਲ ਹਾਰ ਕੇ ਤਾਂ ਐਵੇਂ ਤੁਰੇ ਫਿਰਦੇ, ਇਹਨਾਂ ਦੇ ਤਾਂ ਯਾਰ ਬਹੁਤ ਤਰ੍ਹਾਂ ਦੇ ਲੋਕ ਤੁਰੇ ਫਿਰਦੇ ਆ ਜੀ। ਉਹਨਾਂ ਦਾ ਇਹ ਇੱਕ ਦੂਜੇ ਨਾਲ ਅਟੈਚਮੈਂਟ ਹੁੰਦੀ ਆ। ਇਹ ਕੋਈ ਪਾਰਟੀ ਲੈਵਲ ਦੇ ਬੰਦੇ ਨਹੀਂ ਹੈ, ਨਾ ਇਹਨਾਂ ਦਾ ਕਿੰਨਾ ਸਕੋਪ ਬਣਦਾ, ਇਹਨਾਂ ਨੂੰ ਕੋਈ ਵੋਟ ਨਹੀਂ ਪਾਉਂਦਾ ਇਹਨਾਂ ਨੂੰ।
ਬੀਜੇਪੀ ਦੀ ਜੇ ਆਪਾਂ ਗੱਲ ਕੀਤੀ ਜਾਵੇ, ਲੋਕੇ ਦੀ ਨੌ ਨੇ।
ਬੀਜੇਪੀ ਤਾਂ ਚਲੋ ਠੀਕ ਆ ਕਿ ਸੈਂਟਰ ਦੀ ਪਾਰਟੀ ਆ, ਲੋਕਾਂ ਨੇ ਜਿਹੜਾ ਉਹ ਬੀਜੇਪੀ ਨਾਲ ਸੰਬੰਧਿਤ ਆ, ਉਸ ਬੰਦੇ ਨੇ ਗੱਲ ਕਰਨੀ ਕਰਨੀ ਹੈ, ਬਾਕੀ ਕੋਈ ਨਹੀਂ ਹੁੰਦਾ। ਜੇ ਮੈਂ ਐਵੇਂ ਕਹਿ ਦਿਆਂ ਮੈਂ ਬੀਜੇਪੀ ਨੂੰ ਵੋਟ ਪਾਉਂਗਾ, ਜਿਹੜੇ ਕਈ ਬੰਦੇ ਕਹਿੰਦੇ ਵੀ ਆ ਉਹ ਨਹੀਂ ਵੀ ਪਾਉਂਦੇ। ਪਾਉਣ ਵਾਲੇ ਬਹੁਤ ਹੈਗੇ ਵੀ, 25-30% ਚਾਹ ਤਾਂ ਬੰਦੇ ਹੁੰਦੇ ਹੀ ਹੁੰਦੇ ਆ ਨਾ ਹਰ ਇੱਕ ਪਾਰਟੀ ਦੇ ਵਿੱਚ। ਜਿਨ੍ਹਾਂ ਨੇ ਪਾਉਣੀ ਉਹਨਾਂ ਨੇ ਪਾਉਣੀ।
ਸਾਡੇ ਨਾਲ ਹੋਰ ਵੀ ਇੱਥੇ ਹੈਗੇ ਨੇ ਬਜ਼ੁਰਗ। ਸਤਿ ਸ਼੍ਰੀ ਅਕਾਲ ਜੀ। ਸਰ, ਕੀ ਨਾਮ ਹੈ ਤੁਹਾਡਾ?
ਬੜਾ ਪਿੱਛੇ ਯਾਰ ਆਵਾਜ਼ ਫੜ ਲੈਂਦਾ।
ਤੁਹਾਡਾ ਨਾਮ ਕੀ ਹੈ ਸਰ?
ਸੁਖਮੰਦਰ ਸਿੰਘ।
ਸੁਖਮੰਦਰ ਸਿੰਘ ਜੀ, ਗੱਲ ਕਰੀਏ ਲੋਕ ਸਭਾ ਚੋਣਾਂ ਨੇ, ਇਸ ਟਾਈਮ ਪੂਰਾ ਵੀ ਆਪਣਾ ਬਠਿੰਡੇ ਦਾ ਮਾਹੌਲ ਹੈ ਜਿਹੜਾ ਪੂਰਾ ਗਰਮ ਗਰਮ ਹੈ। ਕੀ ਲੱਗਦਾ ਹੈ ਵੀ ਇਸ ਟਾਈਮ ਜਿਹੜੀ ਹਰਸਿਮਰਤ ਕੌਰ ਬਾਦਲ ਹੈ, ਉਸਨੇ ਵੱਡੇ ਵੱਡੇ ਇਸ ਤੋਂ ਪਹਿਲਾਂ ਜਿਹੜੇ ਆਪਣਾ ਕੰਮ ਕੀਤੇ ਨੇ, ਉਹਨਾਂ ਨੇ ਵਾਅਦਾ ਕੀਤਾ ਸੀਗਾ ਵੀ ਅਸੀਂ ਆਹ ਕੰਮ ਕੀਤਾ, ਆਹ ਕੰਮ ਕੀਤਾ, ਤੇ ਹੁਣ ਲੱਗਦਾ ਵੀ ਉਹਨਾਂ ਦੁਬਾਰਾ ਵੋਟਾਂ ਹੋਣੀ ਚਾਹੀਦੀ, ਮਿਲਣੀ ਚਾਹੀਦੀ?
ਪੱਕਾ ਜਿੱਤੂ, ਪੱਕਾ।
ਕੰਮ ਨੇ ਜਿਹੜੇ ਸਾਰੇ ਉਹਨਾਂ ਨੇ ਕੀਤੇ
ਬਹੁਤ ਬਹੁਤ। ਵੈਸੇ ਵੀ ਜਿੰਨੇ ਕੈਂਡੀਡੇਟ ਆ, ਸਭ ਤੋਂ ਪਹਿਲੇ ਨੰਬਰ ਤੇ।
ਜੀ ਵੀ ਆਪਾਂ ਗੱਲ ਕਰੀਏ ਵੀ ਇਹ ਜਿਹੜੇ ਹੁਣ ਇਸ ਟਾਈਮ ਆਏ ਨੇ ਗੁਰਮੀਤ ਸਿੰਘ ਖੁੱਡੀਆਂ ਨੇ, ਉਹ ਪਹਿਲਾਂ ਉੱਥੋਂ ਐਮਐਲਏ ਜਿੱਤੇ ਨੇ, ਹੁਣ ਦੁਬਾਰਾ ਫਿਰ ਉੱਥੋਂ ਵੀ ਇਲੈਕਸ਼ਨ ਹੋਣਗੇ। ਕੀ ਲੱਗਦਾ ਵੀ ਉਹਨਾਂ ਨੂੰ ਹੁਣ ਇੱਥੋਂ ਵੀ ਹੋਣਗੇ ਦੇ ਖੜੇ ਕਿ ਨਹੀਂ ਹੁਣ ਦੁਬਾਰਾ?
ਉਹ ਯਾਰ, ਉਹ ਨਹੀਂ ਮੁਕਾਬਲਾ ਕਰਦੇ ਇਹਦਾ, ਨਹੀਂ ਕਰਦੇ ਮੁਕਾਬਲਾ। ਤੈਨੂੰ ਦੱਸਤਾ, ਇੱਥੇ ਤਾਂ ਉਹ ਕਿਸੇ ਨੂੰ ਕਹਦੇ ਤੂੰ, ਇਹ ਇੱਥੇ ਹੀ ਆਊਗੀ ਪਹਿਲੇ ਨੰਬਰ।
ਬਿਲਕੁਲ ਜੀ, ਸਾਡੇ ਨਾਲ ਹੋਰ ਵੀ ਹੈਗੇ ਨੇ ਬਜ਼ੁਰਗ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਤਾਂ ਬੂਟਾ ਸਿੰਘ ਰਮਾਣਾ।
ਰਮਾਣਾ ਸਾਹਿਬ, ਜੇ ਗੱਲ ਕਰੀਏ ਲੋਕ ਸਭਾ ਚੋਣਾਂ ਆਈਆਂ ਨੇ, ਇਸ ਟਾਈਮ ਲੱਖਾ ਸਿਧਾਣਾ ਵੀ ਮੈਦਾਨ 'ਚ ਨੇ, ਉਹਨਾਂ ਵੱਲੋਂ ਵੀ ਲੋਕਾਂ ਨਾਲ ਵੱਡੇ ਵੱਡੇ ਵਾਅਦੇ ਕੀਤੇ ਜਾ ਰਹੇ ਨੇ। ਉਹ ਭਾਵੇਂ ਇਸ ਤੋਂ ਪਹਿਲਾਂ ਉਹਦੇ ਉੱਤੇ ਇੱਕ ਆਪਣਾ ਟੈਗ ਲੱਗਾ ਹੋਇਆ ਗੈਂਗਸਟਰ ਦਾ, ਪਰ ਹੁਣ ਇਸ ਟਾਈਮ ਲੋਕਾਂ ਨੇ ਉਹਨਾਂ ਵੱਲੋਂ ਵੀ ਆਪਣਾ ਵੱਡੇ ਵੱਡੇ ਵਾਅਦੇ ਕੀਤੇ। ਕੀ ਲੱਗਦਾ ਕਿ ਲੱਖਾ ਸਿਧਾਣਾ?
ਹਜੇ ਕਲੀਅਰ ਨਹੀਂ, ਮੌਕੇ ਤੇ ਪਤਾ ਲੱਗੂਗਾ ਵੀ ਕਿਹੜੇ ਪਾਸੇ ਨੂੰ ਲੋਕ ਜਾਂਦੇ ਆ। ਹਜੇ ਲੋਕ ਦੱਸ ਨਹੀਂ ਰਹੇ, ਹਰੇਕ ਆਦਮੀ ਦੂਸਰੇ ਦੀ ਗੱਲ ਸੁਣਦਾ ਹੈ, ਆਪਣੀ ਨਹੀਂ ਦੱਸਦਾ।
ਜੀਤ ਮਹਿੰਦਰ ਦੀ ਜੇ ਵੀ ਆਪਾਂ ਗੱਲ ਕੀਤੀ ਜਾਵੇ?
ਇਹ ਆਪਾਂ ਕਿਸੇ ਬੰਦੇ ਦੇ ਬਾਰੇ ਚ ਕੁਝ ਨਹੀਂ ਅਸੀਂ ਕਹਿੰਦੇ, ਇਹ ਤਾਂ ਮੌਕੇ ਤੇ ਪਤਾ ਲੱਗੂਗਾ ਕੀ ਹੋਊ।
ਹਾਂਜੀ ਜੀ, ਜੀਤ ਮਹਿੰਦਰ ਆਇਆ ਹੁਣ ਇਸ ਟਾਈਮ ਦੁਬਾਰਾ ਤੋਂ, ਉਸ ਤੋਂ ਪਹਿਲਾਂ ਅਕਾਲੀ ਦਲ ਦੇ ਵਿੱਚ ਸੀਗਾ ਤੇ ਹੁਣ ਉਹ ਆਪਣਾ ਵੀ ਹੋਰ ਪਾਸੇ ਹੋਇਆ। ਕੀ ਲੱਗਦਾ ਹੈਗਾ ਜੀਤ ਮਹਿੰਦਰ ਦਾ?
ਜਿਸ ਤਰ੍ਹਾਂ ਦਾ ਬੂਟਾ ਸਿੰਘ ਜੀ ਨੇ ਕਿਹਾ, ਪਹਿਲੀ ਗੱਲ ਤਾਂ ਸੀਕ੍ਰੇਟ ਬੈਲਟ ਦਾ ਮਤਲਬ ਇਹੀ ਹੁੰਦਾ ਵੀ ਕੋਈ ਵੀ ਵੋਟਰ ਕਿਸੇ ਵੀ ਪਾਰਟੀ ਦਾ ਤੇ ਕਿਸੇ ਵੀ ਕੈਂਡੀਡੇਟ ਦਾ ਨਾਂ ਨਾ ਲਵੇ, ਕਿਉਂਕਿ ਇਸ ਕਨਸਟੀਟਿਊਸ਼ਨ 'ਚ ਵੀ ਇਹੀ ਪ੍ਰੋਵੀਜ਼ਨ ਹੈ। ਵੋਟ ਜਿਹੜੀ ਸੀਕ੍ਰੇਟਲੀ ਪਾਈ ਜਾਂਦੀ ਹੈ, ਨਾ ਕਿ ਦੱਸ ਕੇ ਮੈਂ ਫਲਾਨੀ ਪਾਰਟੀ ਨੂੰ ਪਾ ਰਿਹਾ।
ਅਸੀਂ
ਇਸ ਕਰਕੇ ਕਿਸੇ ਵੀ ਕੈਂਡੀਡੇਟ ਦਾ ਨਾਂ ਲੈਣਾ, ਪਾਰਟੀ ਦਾ ਨਾਂ ਲੈਣਾ, ਇਹ ਤੁਹਾਡੇ ਚੈਨਲ ਨੂੰ ਨਹੀਂ ਚਾਹੀਦਾ ਵੀ ਕਿਸੇ।
ਸਰ ਜੀ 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 ਜੀ
ਇੱਕ ਮਿੰਟ, ਇੱਕ ਮਿੰਟ। ਦੂਜੀ ਗੱਲ, ਜਿਵੇਂ ਬੂਟਾ ਸਿੰਘ ਜੀ ਪਹਿਲਾਂ ਕਹਿ ਕੇ ਹਟੇ ਆ, ਇਹ it is too mature, ਬਹੁਤ ਜਲਦੀ ਹੈ ਵੀ ਆਪਾਂ ਹਜੇ ਕੋਈ ਫੈਸਲਾ ਕਰ ਸਕੇ ਵੀ ਕਿਹੜਾ ਕੈਂਡੀਡੇਟ ਜਿੱਤੂਗਾ, ਕਿਹੜਾ ਹਾਰੂਗਾ। ਅਜੇ ਤੱਕ ਲੋਕਾਂ ਦਾ ਮੂਡ ਜਿਹੜਾ ਹੈ, ਕਿਉਂਕਿ ਪੰਜਾਬ ਦੇ ਵਿੱਚ ਚੋਣਾਂ ਵੀ ਸਭ ਤੋਂ ਲੇਟ ਨੇ, ਤੇ ਅਜੇ ਤੱਕ ਲੋਕਾਂ ਦਾ ਮੂਡ ਅਖੀਰ ਤੇ ਜਾ ਕੇ ਪਤਾ ਨਹੀਂ ਕੀ ਬਣਦਾ। ਅੱਛਾ, ਉਦੋਂ ਗਾਹਾਂ ਗੱਲ, ਜਿਹੜਾ ਤੁਸੀਂ ਕੈਂਡੀਡੇਟ, ਅਜੇ ਤੱਕ ਤਾਂ ਹੀ ਨਹੀਂ ਪਤਾ ਵੀ ਉਹ ਆਪਦੀ ਪਾਰਟੀ 'ਚ ਰਹੂਗਾ ਕੈਂਡੀਡੇਟ ਕਿ ਦੂਜੀ ਪਾਰਟੀ ਇਸ ਵਿੱਚ ਓਵਰ ਹੋ ਜਾਊਗਾ। ਜਲੰਧਰ ਦੀ ਐਗਜ਼ਾਮਪਲ ਸਾਡੇ ਸਾਹਮਣੇ ਹੈ। ਕਿਹੜੇ ਕੈਂਡੀਡੇਟ ਬਾਰੇ ਕੀ ਕਹੀਏ? ਜਿਹੜਾ ਟੀਨੂ ਆ, ਉਹ ਕਿਹੜੀ ਪਾਰਟੀ 'ਚ ਸੀ? ਜਿਹੜਾ ਸੁਸ਼ੀਲ ਰਿੰਕੂ ਆ, ਉਹ ਕਿਹੜੀ ਪਾਰਟੀ ਸੀ? ਜਿਹੜਾ ਅੱਜ ਕਾਂਗਰਸ 'ਚ ਆ, ਉਹ ਕਿਹੜੀ ਪਾਰਟੀ 'ਚ ਸੀ? ਕਿਸੇ ਪਾਰਟੀ ਬਾਰੇ ਕੋਈ ਵੀ ਜਿਹੜਾ ਹੈਗਾ ਗੱਲ ਕਹਿਣੀ, ਉਹ ਅਜੇ ਤੱਕ ਠੀਕ ਨਹੀਂ। ਦੂਜੀ ਗੱਲ, ਜਿਹੜੇ ਚੈਨਲ ਨੇ, ਜਿਵੇਂ ਤੁਸੀਂ ਆਏ ਹੋ, ਤੁਹਾਡਾ ਬਿਲਕੁਲ ਨਿਰਪੱਖ ਰੋਲ ਚਾਹੀਦਾ। ਜਿਹੜੇ ਨੈਸ਼ਨਲ ਲੈਵਲ ਤੇ ਮੁੱਦੇ ਹੈ, ਆਪਣੇ ਵਕੀਲ ਕਪਿਲ ਸਿੱਬਲ ਨੇ ਕਿੱਡਾ ਤਕੜਾ ਮੁੱਦਾ ਰੱਖਿਆ ਕਿ ਕਰੰਸੀ ਬਾਹਰੋਂ ਛਾਪ ਕੇ ਸਿਸਟਮ ਦੇ ਵਿੱਚ ਐਡ ਕਰਤੀ।
ਰੂਲਿੰਗ ਪਾਰਟੀ ਨੇ, ਲੇਕਿਨ ਤੁਹਾਡੇ ਚੈਨਲ ਇਸ ਗੱਲ ਤੇ ਬਿਲਕੁਲ ਚੁੱਪ ਬੈਠੇ ਆ। ਜਾਂ ਤਾਂ ਇਹਦਾ ਮਤਲਬ ਤੁਸੀਂ ਵੀ ਵਿਕਾਊ ਹੋ ਜਿਹੜੇ ਉਸ ਗੱਲ ਨੂੰ ਨਹੀਂ ਉਭਾਰ ਰਹੇ। ਜੇ ਤੁਸੀਂ ਨਿਰਪੱਖ ਹੈਗੇ ਹੋ ਤਾਂ ਇੱਕ ਐਡਾ ਵੱਡਾ ਜਿਹੜਾ ਨੈਸ਼ਨਲ ਲੈਵਲ ਦਾ ਉਹ ਬੰਦਿਆਂ ਨੂੰ ਐਂਟੀ ਨੈਸ਼ਨਲ ਕਹਿ ਸਕਦੇ ਹਾਂ ਵੀ ਬਾਹਰੋਂ ਇੰਨੀ ਕਰੰਸੀ ਛਾਪ ਕੇ ਤੇ ਸਿਸਟਮ ਦੇ ਵਿੱਚ ਐਂਟਰ ਹੋ ਗਈ, ਜਾਂ ਤਾਂ ਉਹ ਕਪਿਲ ਸਿੱਬਲ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ ਜੇ ਉਹਨੇ ਝੂਠੀ ਸਟੇਟਮੈਂਟ ਹੈ, ਜਾਂ ਫਿਰ ਤੁਹਾਡੇ ਚੈਨਲ ਵਿਕਾਊ ਹੈ ਜਿਹੜੇ ਉਸ ਗੱਲ ਨੂੰ ਹਜੇ ਤੱਕ ਲੋਕਾਂ 'ਚ ਨਹੀਂ ਲਿਆ ਰਹੇ। ਇਹ ਮੇਰਾ ਓਪੀਨੀਅਨ ਹੈ।
ਬਿਲਕੁਲ ਜੀ, ਜੋ ਵੀ ਆਪ ਜੋ ਵੀ ਤੁਸੀਂ ਕਿਹਾ ਗਿਆ ਉਹ ਬਿਲਕੁਲ ਵੀ ਹੈਗਾ ਸਹੀ ਹੈ, ਲੇਕਿਨ ਸਾਡਾ ਜਿਹੜਾ ਸਵਾਲ ਹੈ, ਅਸੀਂ ਆਪਾਂ ਗੱਲ ਕਰਦੇ ਹਾਂ ਬਠਿੰਡੇ ਦੀ ਗੱਲ ਕਰ ਰਹੇ ਹਾਂ ਅਸੀਂ ਕਿ ਬਠਿੰਡੇ ਦੇ ਵਿੱਚ ਇਸ ਟਾਈਮ ਜਿਹੜੀ ਹੈ ਹਰਸਿਮਰਤ ਕੌਰ ਬਾਦਲ ਹੈ, ਉਸਨੇ ਆਖਿਆ ਵੀ ਮੈਂ ਇੰਨੇ ਕੰਮ ਕੀਤੇ ਨੇ, ਜੋ ਆਪਣਾ ਹੈਗੇ ਨੇ ਖੁੱਡੀਆਂ ਸਾਹਿਬ, ਉਹ ਕਹਿੰਦੇ ਵੀ ਸਾਡੇ ਵੱਲੋਂ ਕੀਤੇ ਗਏ ਨੇ। ਤੁਸੀਂ ਇਹਨਾਂ ਬਾਰੇ ਕੀ ਗੱਲ ਕਰਦੇ ਹੋ?
ਖੁੱਡੀਆਂ ਸਾਹਿਬ ਨੂੰ ਤਾਂ ਹਜੇ ਤੱਕ ਨਾ ਉਹਨਾਂ ਕੋਲੇ ਕੋਈ ਪੋਰਟਫੋਲੀਓ ਉਸ ਕਿਸਮ ਦਾ ਆਇਆ, ਨਾ ਹਜੇ ਉਹਨਾਂ ਨੂੰ ਮੌਕਾ ਮਿਲਿਆ ਕੰਮ ਕਰਨ ਦਾ। ਜਿੱਥੋਂ ਤੱਕ ਹਰਸਿਮਰਤ ਦੀ ਗੱਲ ਹੈਗੀ ਆ, ਇਹਦੇ ਵਿੱਚ ਕੋਈ ਰੌਲਾ ਹੀ ਨਹੀਂ ਕਿ ਬਠਿੰਡੇ ਦੇ ਵਿੱਚ ਜਿਸ ਤਰ੍ਹਾਂ ਏਮਜ਼ ਆਇਆ ਜਾਂ ਆਪਣੇ ਨੈਸ਼ਨਲ ਲੈਵਲ ਦੀ ਯੂਨੀਵਰਸਿਟੀ ਆਈ ਹੈ, ਸੈਂਟਰਲ ਯੂਨੀਵਰਸਿਟੀ, ਔਰ ਬਹੁਤ ਜ਼ਿਆਦਾ ਕੰਮ ਕੀਤੇ ਹੈ ਔਰ ਉਹ 5 ਵਾਰੀ ਇੱਥੋਂ ਦੇ ਚੀਫ ਮਿਨਿਸਟਰ ਵੀ ਬਣੇ ਹੈ। ਇਹ ਗੱਲ ਤਾਂ ਲੋਕਾਂ ਨੂੰ ਹਰ ਇੱਕ ਨੂੰ ਪਤਾ ਹੈ, ਇਹ ਤਾਂ ਪੁੱਛਣ ਦੀ ਲੋੜ ਹੀ ਨਹੀਂ, ਇਹ ਤਾਂ ਐਵਰੀਬਾਡੀ ਨੋਜ਼। ਲੇਕਿਨ ਜਿਹੜਾ ਮੁੱਦਾ ਤੁਸੀਂ ਬਠਿੰਡੇ ਦਾ ਕਹਿੰਦੇ ਹੋ, ਬਠਿੰਡਾ ਨੈਸ਼ਨਲ ਲੈਵਲ ਤੋਂ ਇਹ MLA ਦੀਆਂ ਚੋਣਾਂ ਨਹੀਂ ਹੋ ਰਹੀਆਂ, ਇਹ MP ਦੀਆਂ ਚੋਣਾਂ ਹੋ ਰਹੀਆਂ। ਇਹ ਮੁੱਦਾ ਬਠਿੰਡੇ ਦਾ ਨਹੀਂ ਹੈ, ਇਹ ਨੈਸ਼ਨਲ ਲੈਵਲ ਤੇ ਮੁੱਦੇ ਨੇ। ਜਿਹੜਾ ਮੈਂਬਰ ਪਾਰਲੀਮੈਂਟ ਆ ਉਹਨੇ ਬਠਿੰਡੇ ਦਾ ਇਕੱਲੇ ਦਾ ਨਹੀਂ ਕੁਝ ਕਰਨਾ, ਉਹ ਨੈਸ਼ਨਲ ਲੈਵਲ ਤੇ ਪਾਲਿਸੀਜ਼ ਬਣਦੀਆਂ ਨੇ। ਜਿਸ ਤਰ੍ਹਾਂ ਸਰਕਾਰ ਅੱਜ ਦੀ ਡੇਟ 'ਚ ਕਰ ਰਹੀ ਹੈ, ਉੱਥੇ ਜੇ ਚੰਗੇ ਆਪਦੀ ਜੁਰਤ ਵਾਲੇ ਬੰਦੇ ਜਾਣਗੇ, ਉਹੀ ਉਹ ਪਾਲਿਸੀ, ਗਲਤ ਪਾਲਿਸੀ ਨੂੰ ਅਪੋਜ਼ ਕਰ ਸਕਦੇ।
ਲੱਖਾ ਸਿਧਾਣਾ ਵੀ ਹੈਗਾ ਮੈਦਾਨ ਦੇ ਵਿੱਚ, ਉਹਨੂੰ ਕਿਸ ਤਰ੍ਹਾਂ ਲੱਗਦਾ?
ਮੈਂ ਕਿਸੇ ਇੰਡੀਵਿਜੂਅਲ ਬਾਰੇ, ਜਿਵੇਂ ਤੁਹਾਨੂੰ ਪਹਿਲਾਂ ਵੀ ਕਿਹਾ, ਮੈਂ ਕਿਸੇ ਬਾਰੇ ਕੋਈ ਕੁਝ ਨਹੀਂ ਕਹਿਣਾ। ਲੱਖਾ ਸਿਧਾਣਾ ਹੋਵੇ, ਹਰਸਿਮਰਤ ਹੋਵੇ, ਕੋਈ ਵੀ ਕੈਂਡੀਡੇਟ ਹੋਵੇ, ਔਰ ਇਸ ਜਿਵੇਂ ਤੁਹਾਨੂੰ ਦੱਸਿਆ ਪ੍ਰੋਵੀਜ਼ਨ ਹੈ, ਸੀਕਰੇਟ ਬੈਲਟ ਹੁੰਦੀ ਹੈ, ਔਰ ਕੋਈ ਵੀ ਬੰਦੇ ਨੂੰ ਇਹ ਗੱਲ ਤੁਹਾਨੂੰ ਪੁੱਛਣੀ ਨਹੀਂ ਚਾਹੀਦੀ ਵੀ ਕੌਣ ਕਿਹਦੇ ਨਾਲ ਹੈ।
ਹਾਂ ਜੀ, ਦੱਸੋ ਭਾਈ ਸਾਹਿਬ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਸ਼ਿਵਜੀ ਰਾਮ ਜੀ।
ਲੋਕ ਸਭਾ ਚੋਣਾਂ ਆਈਆਂ ਨੇ, ਹਰਸਿਮਰਤ ਕੌਰ ਬਾਦਲ ਵੀ ਮੈਦਾਨ ਦੇ ਵਿੱਚ ਨੇ, ਜੇ ਆਪਾਂ ਗੱਲ ਕਰੀਏ ਗੁਰਮੀਤ ਸਿੰਘ ਖੁੱਡੀਆਂ ਮੈਦਾਨ ਦੇ ਵਿੱਚ ਨੇ, ਕੀ ਲੱਗਦਾ ਹਰਸਿਮਰਤ ਕੌਰ ਜੋ ਬਾਦਲ ਨੇ ਜੋ ਇਸ ਤੋਂ ਪਹਿਲਾਂ ਕੰਮ ਕੀਤੇ ਨੇ ਉਹਨਾਂ ਨੂੰ ਵੋਟ ਦੇਣੀ ਚਾਹੀਦੀ ਹੈ ਜਾਂ ਨਹੀਂ ਦੇਣੀ ਚਾਹੀਦੀ?
ਹਾਂ ਠੀਕ ਆ ਰਹੇ ਹਾਂ। ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਹਾਂ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਜਾਂ ਜੇ ਆਪਾਂ ਗੱਲ ਕਰੀਏ ਖੁੱਡੀਆਂ ਸਾਹਿਬ ਨੇ, ਉਹਨਾਂ ਵੱਲੋਂ ਵੀ ਹੁਣ ਵੱਡੇ ਵੱਡੇ ਵਾਅਦੇ ਕੀਤੇ ਆ, ਕੀ ਲੱਗਦਾ?
ਠੀਕ ਹੈ। ਇਹ ਤਾਂ ਤੁਸੀਂ ਦੇਖੋ ਜੀ ਕੀ ਲੱਗਣਾ ਕਰਨਾ। ਸਾਰੇ ਚੋਰ ਇਕੱਠੇ ਹੋਏ ਨੇ ਸਾਰੇ। ਭਾਰਤੀ ਜਨਤਾ ਪਾਰਟੀ ਵਾਲਿਆਂ ਜ਼ਮਾਨਤ ਜ਼ਬਤ ਹੋ ਜੇ ਵਧੀਆ, ਜੇ ਬਚਣਾ ਤਾਂ ਸੰਵਿਧਾਨ ਬਦਲ ਦੇਣਗੇ ਇਹ। ਮੋਦੀ ਕਹਿੰਦਾ ਅਸੀਂ ਲੁੱਟ ਕੇ ਖਾ ਜਾਂਗੇ ਤੁਹਾਨੂੰ, ਕਰੋੜਾਂ ਰੁਪਈਆ ਲੁੱਟ ਕੇ ਖਾ ਗਏ, ਤੁਹਾਨੂੰ ਪਤਾ ਹੀ ਹੈ ਇਹ। ਤੇ ਹੁਣ ਇਹ ਸਾਰਾ ਗੁਣ ਹਰ ਇੱਕ ਨੂੰ ਕਹਿੰਦਾ, ਜਨਾਨੀਆਂ ਨੂੰ ਤੁਹਾਡਾ ਕਹਿੰਦੇ, ਕਾਂਗਰਸ ਵਾਲੇ ਕਹਿੰਦੇ ਭਾਈ ਇਹ ਤੁਹਾਡਾ ਮੰਗਲ ਸੂਤਰ ਅਸੀਂ ਇਹ ਲਾਹ ਕੇ ਖਾ ਜਾਣਗੇ ਜਾਂ ਵੇਚ ਜਾਣਗੇ। ਮੋਦੀ ਕਹਿੰਦਾ ਮੈਂ ਬਚਾਉਣ ਵਾਲਾ ਕੱਲਾ ਜੰਮਿਆ, ਹੋਰ ਨਹੀਂ ਕੋਈ ਜੰਮਿਆ, ਛੜਾ ਛਾਂਟਾ ਅੱਗਾ ਨਹੀਂ ਬਚਾਈਏ ਦਾ।
ਕਿ ਨਹੀਂ?
ਸਹੀ ਹੈ, ਸਹੀ ਹੈ।
ਇਸ ਵਾਸਤੇ ਇਹਨੂੰ ਭਜਾਉਣਾ ਜ਼ਰੂਰੀ ਆ। ਆਪਾਂ ਇਹਨਾਂ ਨੂੰ ਬੀਜੇਪੀ ਵਾਲਿਆਂ ਨੂੰ ਭਜਾਉਣਾ ਜ਼ਰੂਰੀ ਆ। ਇਹਨਾਂ ਬਣਨ ਨਹੀਂ ਦੇਣਾ ਇੱਥੋਂ। ਪੰਜਾਬ ਚ ਲਾ ਲੈ, ਹਿੰਦੁਸਤਾਨ ਚੰਗੇ ਰਹੋਗੇ। ਜੇ ਬਚਣਾ ਤਾਂ, ਨਹੀਂ ਆਪਾਂ ਨੂੰ ਮਾਰ ਦੇਣਗੇ। ਸਾਰੀਆਂ ਜ਼ਮੀਨਾਂ ਪਿੰਡਾਂ ਵਾਲਿਆਂ ਨੇ ਖੋਹ ਲੈਣਗੇ। ਉਹ ਤਾਂ ਕਹਿੰਦੇ ਅਸੀਂ ਖੋਵਾਂਗੇ ਤੁਹਾਡੀਆਂ ਜ਼ਮੀਨਾਂ, ਕਿ ਨਹੀਂ? ਇਸ ਵਾਸਤੇ ਆਮ ਆਦਮੀ ਨੂੰ ਵੋਟ ਪਾ ਦਿਓ ਜਾਂ ਅਕਾਲੀ ਦਲ ਨੂੰ ਪਾ ਦਿਓ, ਪਰ ਇਹਦੀ ਜ਼ਮਾਨਤ ਜ਼ਬਤ ਕਰਾ ਦਿਓ ਬੀਜੇਪੀ ਵਾਲਿਆਂ ਦੀ। ਬਸ ਇਹ ਚਾਹੁੰਦੇ ਆਪਾਂ।
ਬਿਲਕੁਲ।
ਇਹ ਵਪਾਰੀ ਆ, ਇਹ ਬੰਦਾ ਵਪਾਰੀ, ਵਪਾਰੀ ਦੁਖੀ ਹੋਏ ਬੰਦੇ, ਕਾਰੋਬਾਰ ਬੜੇ ਬਹੁਤ ਤੌੜੇ।
ਹਾਂ,
ਇਹ ਜਿਹੜਾ ਤੁਸੀਂ ਆਖਿਆ ਵੀ ਮੋਦੀ ਇਸ ਤਰ੍ਹਾਂ ਦਾ ਜਾਂ ਜਿਵੇਂ ਵੀ ਹੈਗਾ, ਇਹ ਜਿਹੜੇ ਉਹ
ਇਹ ਸਾਰੇ ਚੈਨਲ ਬਕਾਊ ਹੈ, ਮੈਂ ਦੱਸ ਦੇ ਕਿਹੜਾ ਨਹੀਂ।
ਜਿਹੜੇ ਕਿਸਾਨੀ ਬਿੱਲ ਨੇ ਜਿਹੜੇ, ਉਹਨਾਂ ਨੂੰ ਕਿਸ ਤਰ੍ਹਾਂ?
ਇਹਦੀ ਕਿਉਂ ਨਹੀਂ ਲਾਉਂਦੇ ਫਿਰ ਇਹਨਾਂ ਤੇ ਕਿਉਂ ਨਹੀਂ ਲਾਉਂਦੇ? ਕੀ ਹਾਲ ਹੈ ਕਿਸਾਨਾਂ ਦਾ? ਕੀ ਹਾਲ ਕਰਤਾ ਇਹਨੇ ਕਿਸਾਨਾਂ? ਆਪਾਂ ਨੂੰ ਹਰਿਆਣੇ 'ਚ ਮਨੋਹਰ ਲਾਲ ਖੱਟਰ ਨੇ ਵੜਨ ਤੱਕ ਕਿਸੇ ਕਿਸਾਨ ਡਾਂਗਾ ਨਾ ਮਾਰਿਆ, ਕਿੱਲਾਂ ਲਾਤੀਆਂ। ਆਪਣੀ ਦਿੱਲੀ ਹੁੰਦੇ ਹੋਏ ਆਪਾਂ ਨੂੰ ਵੜਨ ਨਹੀਂ ਦਿੰਦੇ, ਫਿਰ ਕਾਹਦੀ ਜ਼ਿੰਦਗੀ ਆ ਕਿਸਾਨ ਨੂੰ ਵੀ? ਫਿਰ ਉੱਥੇ ਖੇੜੀ ਪਤਾ ਨਹੀਂ ਕਿਹੜਾ ਕਿਹੜਾ ਸੀ, ਉੱਥੇ ਚੜਾਤੀ ਗੱਡੀ, ਮਾਰਤੀ ਕਿਸਾਨਾਂ ਦੀ। ਕਾਹਦੀ ਜਿੰਦਾ ਦੱਸ ਹੈ ਕੋਈ ਇਨਸਾਫ ਇੱਥੇ? ਉਹਨੂੰ ਫਾਂਸੀ ਨਹੀਂ ਦਿੱਤੀ ਤੇ ਮੇਕਰ ਮੋਦੀ ਤੇ ਇਹਨੂੰ ਫਾਂਸੀ ਦੇਣੀ ਚਾਹੀਦੀ ਹੈ। ਅਮਿਤਾਭ ਬੱਚਨ ਆ ਤੇਰਾ ਕਿਹੜਾ ਗ੍ਰਹਿ ਮੰਤਰੀ ਆਪਣਾ ਅਮਿਤ ਸ਼ਾਹ, ਗੁੰਡਾ ਸਾਲਾ ਬਦਮਾਸ਼ ਸੀ।
ਅਮਿਤ ਸ਼ਾਹ, ਅਮਿਤ ਸ਼ਾਹ।
ਇਹਨਾਂ ਦੋਨਾਂ ਤੇ ਨਾ ਫਾਂਸੀ ਲਾ ਕੇ ਚੜਾ ਦੇ। ਜਿਵੇਂ ਇਹਨਾਂ ਨੇ ਹੁਣ ਕੇਜਰੀਵਾਲ ਦਾ ਕੀ ਕਸੂਰ ਸੀਗਾ, ਮੈਨੂੰ ਦੱਸ? ਐਵੇਂ ਮੈਂ ਤੈਨੂੰ ਫੜ ਕੇ ਅੰਦਰ ਕਰਦਾ, ਉਹਨੂੰ ਫੜ ਕੇ ਕੋਈ ਮਿਲਿਆ? ਕੋਈ ਪ੍ਰੂਫ ਮਿਲਿਆ? ਐਵੇਂ ਘੁਟਾਲੇ ਤਾਂ ਇਹਨਾਂ ਨੇ ਕੀਤੇ ਆ ਤੇ ਨਾ ਤੁਹਾਡਾ ਲੈਤਾ। ਕਿਉਂ ਜੀ? ਹੈ ਕੋਈ ਹੈ ਤਾਂ ਫਰਕ ਦੱਸ ਦੇ ਮੈਨੂੰ।
ਮਲੂਕੇ ਦੇ ਨੂੰ ਆ ਜਿਹੜੀ ਇਸ ਟਾਈਮ ਬੀਜੇਪੀ
ਮਲੂਕੇ ਦੇ ਨੂੰ ਆ, ਸਾਰੀ ਉਮਰ ਤਾਂ ਅਕਾਲੀ ਦਲ 'ਚ ਖਾਈ ਗਈ, ਮਾਲ ਖਾਈ ਗਈ ਪਤਾ ਇਹ, ਤੇ ਹੁਣ ਇਹ ਪੈਸੇ ਦੇਤੇ ਜਾਂ ਲੈ ਲਏ ਪੈਸੇ, ਲੈ ਕੇ ਉਧਰ ਜਾ ਵੜੀ ਨਹੀਂ, ਸ਼ਰਮ ਨਹੀਂ ਆਉਂਦੀ? ਇਹਨੂੰ ਤਾਂ ਮਰ ਜਾਣਾ ਚਾਹੀਦਾ ਵੀ ਇੱਕ ਪਾਸੇ ਰਹਿ। ਕੋਈ ਦੀਨਮਾਨ ਹੁੰਦਾ ਬੰਦੇ ਦਾ, ਧਰਮ ਹੁੰਦਾ ਬੰਦੇ ਦਾ। ਐਵੇਂ ਇੱਕ ਬਿੱਟੂ ਦਾ ਹਾਲ ਆ, ਕਾਂਗ ਚੋਂ ਨਿਕਲ ਕੇ ਉਹਨੇ ਦਿੱਤੀ ਕੁਰਬਾਨੀ, ਆਪਣੇ ਬੇਅੰਤ ਸਿੰਘ ਨੇ ਕੁਰਬਾਨੀ ਦਿੱਤੀ ਕਿ ਨਹੀਂ? ਸਾਰੀ ਉਮਰ ਲੋਕਾਂ ਵਾਸਤੇ ਕੀਤਾ ਤੇ ਇਹਨੇ ਕੰਜਰ ਨੇ ਮਿੱਟੀ ਪਲੀਤ ਕਰਤੀ। ਉਹ ਵੋਟ ਪਾਲਦਾ ਹੁਣ ਉਹ, ਉਹਨੂੰ ਸ਼ਰਮ ਨਾਲ ਮਰ ਜਾਣਾ ਚਾਹੀਦਾ। ਇਹ ਮੇਕਰ ਤੇਰਾ ਉਹ ਲੈ ਲਾ, ਕੈਪਟਨ ਲਾਲਾ ਖਾ ਕੇ ਰੂਸਾਂ ਨੂੰ ਲਈ ਫਿਰਿਆ, ਉਹ ਖਾ ਗਿਆ, ਲੁੱਟ ਗਏ ਹਿੰਦੁਸਤਾਨ ਨੂੰ ਤੇ ਖਾ ਪੀ ਕੇ ਤੇ ਹੁਣ ਉਧਰ ਵੜ ਗਈ। ਐਵੇਂ ਕਰੇ ਦੀ ਘਰ ਵਾਲੀ ਵੜ ਗਈ ਉਧਰ। ਕੋਈ ਦੀਨਮਾਨ ਬੰਦੇ ਦਾ ਹੋਣਾ ਚਾਹੀਦਾ, ਇੱਕ ਥਾਂ ਤੇ ਖੜਨਾ ਚਾਹੀਦਾ ਬੰਦੇ ਨੂੰ, ਭਾਵੇਂ ਜਿੱਤੇ ਭਾਵੇਂ ਹਾਰੇ, ਕਿ ਨਹੀਂ ਜੀ? ਇਹ ਨਹੀਂ ਵੀ ਦੀਨਮਾਨ ਹੋਵੇ। ਜਾਖੜ ਲੈ ਲਾ, ਜਦੋਂ ਉਹਦਾ ਬਣਨ ਵਾਲਾ ਸੀ ਮੁੱਖ ਮੰਤਰੀ ਇਹ, ਤੇ ਛਾਲ ਮਾਰ ਕੇ ਉਧਰ ਪੈਸੇ ਮਿਲ ਗਏ ਜਾਂ ਕਿਵੇਂ ਉਧਰ ਭੱਜ ਗਿਆ। ਕਾਂਗਰਸ ਦੇ ਸਾਰੇ ਛੱਡ ਛੱਡ ਕੇ ਉਹ ਕਹਿੰਦਾ ਈਸੀਡੀ ਭੇਜ ਦੂੰ ਤੇਰੇ, ਸੀਡੀ ਮਗਰ ਲਾ ਦੂੰ, ਆਹ ਪਾ ਦੇ, ਡਰਦੇ ਮਾਰੇ ਈਡੀ ਲਾ ਦੂੰ, ਸਭ ਭੱਜ ਗਏ ਕਿ ਨਹੀਂ ਉਧਰ? ਡਰਦੇ ਮਾਰੇ ਭੱਜੇ ਆ। ਇਹ ਮੇਕਰ ਤੁਸੀਂ ਬਕਾਊ ਆ ਜਿਹੜਾ ਮਾਲ ਆ, ਤੁਹਾਡੀ ਗੱਲ ਨਹੀਂ ਕਰਦਾ, ਚੈਨਲ ਵਾਲੇ ਬਹੁਤ ਪਏ ਆ ਜੀ, ਇਹੋ ਜਿਹੇ ਗੁੰਡੇ ਹੈਗੇ ਬਦਮਾਸ਼, ਉਹ ਡਰਦੇ ਮਾਰੇ ਉਧਰ ਵੜਦੇ ਆ, ਉਹਦੀ ਮੋਦੀ ਸੁਣਦੇ ਆ, ਇਹਨਾਂ ਗਰੀਬਾਂ ਦੀ ਕੋਈ ਨਹੀਂ ਸੁਣਦਾ।
ਨਹੀਂ ਹਾਂ, ਹੈਗੇ ਹੈਗੇ ਆ। ਅਸੀਂ ਵੀ ਕਹਿੰਦੇ ਹੈਗੇ ਹੈਗੇ ਆ।
ਸੁਣਦਾ ਤਾਂ ਦੱਸਦੇ ਮੈਨੂੰ ਕਿਸੇ ਕਿਸਾਨ ਦੀ, ਵੀਰ ਦੀ, ਕਿਸੇ ਫਸਲ ਦੀ। ਐਵੇਂ ਭਗਵੰਤ ਮਾਨ ਦਾ ਹਾਲ ਆ, ਐਵੇਂ ਕਰੋ ਤੇਰਾ ਭਗਵੰਤ ਮਾਨ ਦੀ ਆਪਾਂ ਲਾ ਲੈਂਦੇ ਆ ਵੀ ਚੱਲ ਇਹ ਦੇਖ ਲੈ, ਉਹ ਆਂਗਨਬਾੜੀ ਵਾਲੇ ਲਾ ਲਾ, ਉਹ ਤਨਖਾਹ ਵਾਸਤੇ ਉਹਦੇ ਉੱਥੇ ਘਰੇ 14 ਮਹੀਨੇ ਹੋ ਗਏ, ਤਨਖਾਹ ਨਹੀਂ ਮਿਲੀ ਆਂਗਣਵਾੜੀ ਵਾਲਿਆਂ ਨੂੰ।
14 ਮਹੀਨੇ ਹੋ ਗਏ, 14 ਮਹੀਨੇ।
ਉਹਦੇ ਕਿਹੜਾ ਇੱਥੇ ਆਪਣੇ ਐਮਐਲਏ ਜਿੱਤਿਆ ਜਗਰੂਪ ਗਿੱਲ, ਉਹਦੇ ਘਰੇ ਜਾ ਕੇ ਬਹਿ ਗਏ, ਉਹਨੇ ਦਿੱਤਾ ਨਹੀਂ ਪਾਣੀ ਤੇ ਪੈਰ ਨਹੀਂ ਬੰਨ ਦਿੱਤਾ।
ਜਗਰੂਪ ਗਿੱਲ,
ਇਹ ਮੇਕਰ ਤੇਰਾ ਕਣਕ ਦੀਆਂ ਬੋਰੀਆਂ ਦਾ ਹੱਲ ਵਾਲਾ, ਉਹ ਸੂਸ ਪਾ ਕੇ ਇੱਟਾਂ ਪਾ ਕੇ ਸੰਗਰੂਰ ਇਹਦਾ ਪਿੰਡਾ ਕਿ ਨਹੀਂ। ਭਗਵੰਤ ਮਾਨ ਦਾ ਕੀ ਹਾਲ ਕੀਤਾ, ਗੱਡੀ 'ਚ ਫੜਿਆ ਗਿਆ ਕੋਈ? ਉਹ ਬੈਠਾ ਮੌਜ ਨਾਲ, ਇਹਦਾ ਸ਼ਾਮ ਨੂੰ ਦਾਰੂ ਦੀ ਬੋਤਲ ਨਾਲ ਪੀ ਲੈਂਦਾ, ਡੱਕ ਕੇ ਤੁਰ ਪੈਂਦਾ ਆਪਦੇ ਘਰੇ। ਯਾਰ ਤੁਹਾਨੂੰ ਪਤਾ ਮੋਦੀ ਦਾ, ਤੇ ਫਿਰ ਵੀ ਨਹੀਂ ਮੋਦੀ ਫੜਿਆ ਗਿਆ, ਉਹ ਫਿਰਦਾ ਪ੍ਰਧਾਨ ਮੰਤਰੀ ਬਣਿਆ। ਲੈ ਕਰ ਲੈ ਕੀ ਕਰਿਆ।
15 ਲੱਖ ਦਾ ਵਾਅਦਾ ਵੀ ਕੀਤਾ ਇੱਕ ਲੋਕਾਂ ਨਾਲ।
ਹਾਂ, 15 ਲੱਖ ਕੀਤਾ ਸੀ, ਉਹ ਦੇਊਂਗਾ, 2 ਲੱਖ ਦੇਊਂਗਾ, ਤੁਹਾਡੇ ਖਾਤੇ ਚ ਆਉਂਗੇ। ਆਇਆ ਕੋਈ ਪੈਸਾ? ਦੱਸ ਦੇ। ਝੂਠ ਮਾਰਦਾ ਉਧਰ ਜਾ ਕੇ ਕਹਿੰਦਾ ਮੈਂ ਇਹ ਕਾਂਗਰਸ ਵਾਲੇ ਤੁਹਾਡੇ ਲਾ ਲੈਣਗੇ, ਤੁਹਾਡੇ ਮੰਗਲ ਸੂਤਰ ਲਾ ਲੈਣਗੇ, ਕੋਈ ਲਾਇਆ ਉਹਨਾਂ ਨੇ?
ਰਾਮ ਮੰਦਰ ਦੇ ਨਾਂ ਤੇ ਹੁਣ ਵੀ ਆਪਣਾ ਉਸ ਵੋਟਾਂ ਮੰਗੇ,
ਇਹ ਵੋਟਾਂ ਧਰਮ ਅਰਬਾਂ ਖਰਬਾਂ ਰੁਪਈਆ ਲੋਕਾਂ ਨੇ ਵੰਡਿਆ, ਉੱਥੇ ਦਿੱਤਾ। ਰਾਮ ਮੰਦਰ ਦੇ ਪੈਸੇ ਇਹਨਾਂ ਨੇ ਲਾ ਲਏ, ਲੋਕਾਂ ਦੇ ਪੈਸੇ, ਆਪਣੇ ਪਬਲਿਕ ਦੇ ਪੈਸੇ ਆ। 5000 ਬੰਦਾ ਉੱਥੇ ਮੈਂ ਜਾ ਕੇ ਆਇਆ, ਉੱਥੇ ਰਾਮ ਮੰਦਰ ਦੇਖ ਕੇ ਆਇਆ, 5000 ਬੰਦਾ ਉੱਥੇ ਰੋਜ਼ ਪਹੁੰਚਦਾ, ਕਰੋੜਾਂ ਰੁਪਈਆ ਚੜਾਵਾ ਚੜਦਾ, ਸਭ ਖਾ ਜਾਣਗੇ।
ਧਰਮ ਦੇ ਨਾਂ ਤੇ ਹੋਣੀ ਚਾਹੀਦੀ ਇਹ ਨੀਤੀ।
ਧਰਮ ਦਾ ਨਾਂ ਤੇ ਹੋਣੀ ਨਹੀਂ ਚਾਹੀਦਾ, ਅੰਦਰ ਸਿੱਟੇ ਸਾਲਿਆਂ ਨੂੰ ਜਿਹੜੇ ਧਰਮ ਦੇ ਨਾਂ ਤੇ ਕਰਦਾ। ਇਹ ਧਰਮ ਦੇ ਨਾਂ ਤੇ ਝੂਠ ਬੋਲ ਕੇ ਮੋਦੀ ਤੇ ਲੋਕਾਂ ਤੋਂ ਵੋਟ ਲੈ ਕੇ ਬਸ ਭੱਜਣ ਦੀ ਕਰਦਾ ਸਾਲਾ ਹਰਾਮੀ। ਮੁੜ ਕੇ ਭਾਲਿਆਂ ਥਾਂ ਇਹ ਜੀ ਨਦੀ ਸਿੱਟਿਆਂ ਨੂੰ ਸਾਲਿਆਂ ਨੂੰ, ਜਿੱਥੇ ਪਾਣੀ ਨਾ ਮਿਲੇ ਭੈਣ ਚੋਦ ਨੂੰ।
ਬਿਲਕੁਲ ਜੀ, ਤੁਸੀਂ ਇਹ ਸਾਰਾ ਕੁਝ ਸੁਣ ਲਿਆ, ਇਹ ਤੁਸੀਂ ਸਾਰਾ ਕੁਝ ਸੁਣ ਲਿਆ।
ਇਹ ਗਲਤ ਗੱਲ ਆ ਮੇਰੀ? ਆਪਾਂ ਡਰਦੇ ਹੋ, ਤੁਸੀਂ ਡਰਦੇ ਹੋ, ਇਹ ਡਰਦੇ ਆਪਾਂ ਕਹਿੰਦੇ ਨੇ ਅੱਗੇ
ਇਹ ਹੁਣ ਜਿਹੜੇ ਅਸੀਂ ਪਹੁੰਚੇ ਹਾਂ ਪਾਰਕ ਦੇ ਵਿੱਚ, ਜਿੱਥੇ ਕਾਫੀ ਸਾਰੇ ਆਪਣਾ ਬਜ਼ੁਰਗ ਨੇ, ਇਹੀ ਸਾਰੀ ਆਪਣਾ ਚਰਚਾ ਵੀ ਹੋ ਰਹੀ ਹੈ। ਤੇ ਆਪਾਂ ਗੱਲ ਕਰੀਏ ਤਾਂ ਅਸੀਂ ਤੁਹਾਨੂੰ ਇੱਕ ਵਾਰੀ ਫਿਰ ਅਸੀਂ ਇਹ ਸਾਰੀਆਂ ਤਸਵੀਰਾਂ ਦਿਖਾਉਂਦੇ ਹਾਂ ਕਿ ਇੱਥੇ ਭਾਵੇਂ ਕਿਸੇ ਵੀ ਪਾਰਟੀ ਦਾ ਹੋਵੇ, ਇੱਥੇ ਹਰ ਇੱਕ ਪਾਰਟੀ ਦੇ ਬੰਦੇ ਨੇ ਜਿਹੜੇ ਇੱਥੇ ਇਹਨਾਂ ਵੱਲੋਂ ਇੱਥੇ ਆਪਣਾ ਗੱਲਬਾਤ ਕੀਤੀ ਜਾ ਰਹੀ ਹੈ। ਤੇ ਇਹ ਸਾਰਾ ਕੁਝ ਸੁਣ ਲਿਆ ਵੀ ਕਿਹੜੀ ਪਾਰਟੀ ਹੈ ਜਿਹੜੀ ਵਧੀਆ ਕੰਮ ਕਰਦੀ ਹੈ, ਨਹੀਂ ਕਰਦੀ।
ਜਿਹੜੇ ਤੇ ਕਰਦਾ ਨਹੀਂ ਉਹ ਕਰਦਾ।
ਇਹ ਸਾਰੀਆਂ ਗੱਲਾਂ ਤੁਸੀਂ ਸੁਣ ਲਈਆਂ ਨੇ। Summer News ਬਠਿੰਡਾ ਤੋਂ ਜਸਕਰਨ ਦੀ ਰਿਪੋਰਟ।